ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਅੱਜ ਆਪਣੇ ਵਿਧਾਨ ਸਭਾ ਹਲਕੇ ਤੇ ਵਿਸੇਸ਼ ਦੌਰੇ ਦੌਰਾਨ ਗੁਰਦੁਆਰਾ ਭਾਤਪੁਰ ਸਾਹਿਬ ਪਿੰਡ ਦੜੋਲੀ ਦਬਖੇੜਾ ਅੱਪਰ ਵਿਖੇ ਬਾਬਾ ਸ੍ਰੀ ਚੰਦ ਜੀ ਮੰਦਿਰ, ਜਲਫਾ ਮਾਤਾ ਮੰਦਿਰ, ਧੂਣਾ ਮੰਦਿਰ ਵਿਖੇ ਨਤਮਸਤਕ ਹੋਏ, ਜਿੱਥੇ ਉਨ੍ਹਾਂ ਦਾ ਵਿਸੇਸ਼ ਸਨਮਾਨ ਕੀਤਾ ਗਿਆ। ਸਰਦਾਰ ਹਰਜੋਤ ਸਿੰਘ ਬੈਂਸ ਇੱਕ ਹੋਰ ਮਿਲੀ ਜ਼ਿੰਮੇਵਾਰੀ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਕੈਬਨਿਟ ਮੰਤਰੀ ਵਜੋਂ ਅਹੁਦਾ ਸੰਭਾਲਣ ਉਪਰੰਤ ਆਪਣੇ ਹਲਕੇ ਵਿੱਚ ਪਹੁੰਚੇ। ਇਸ ਮੌਕੇ ਸਰਦਾਰ ਬੈਂਸ ਨੇ ਕਿਹਾ ਕਿ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਸ਼ਹਿਰਾਂ ਦੇ ਪਿੰਡਾਂ ਦਾ ਸਰਵਪੱਖੀ ਵਿਕਾਸ ਕਰਵਾਇਆ ਜਾ ਰਿਹਾ ਹੈ। ਸਕੂਲਾਂ ਦੀ ਨੁਹਾਰ ਬਦਲ ਰਹੇ ਹਾਂ। ਸਿਹਤ ਸਹੂਲਤਾਂ, ਜਲ ਸਪਲਾਈ, ਗੰਦੇ ਪਾਣੀ ਦੀ ਨਿਕਾਸੀ, ਕਮਿਊਨਿਟੀ ਸੈਂਟਰ, ਧਰਮਸ਼ਾਲਾ ਤੇ ਹੋਰ ਵਿਕਾਸ ਦੇ ਪ੍ਰੋਜੈਕਟ ਚੱਲ ਰਹੇ ਨੇ। ਉਨ੍ਹਾਂ ਨੇ ਕਿਹਾ ਕਿ ਇਸ ਵਾਰ ਬਰਸਾਤ ਦੌਰਾਨ ਕੀਤੇ ਪ੍ਰਬੰਧਾਂ ਕਾਰਨ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ ਹੈ ਤੇ ਇਲਾਕੇ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਨਾਲ-ਨਾਲ ਸੈਰ ਸਪਾਟੇ ਦੀਆਂ ਸੰਭਾਵਨਾਵਾਂ ਤਲਾਸ਼ ਕੀਤੀਆਂ ਗਈਆਂ ਨੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਕਦੀ ਬਦਲ ਕੇ ਜਗ੍ਹਾ ਬਦਲਦੀ ਹੈ। ਇੱਥੇ ਨਾ ਇੱਕ ਪਲਾਸਟਿਕ ਦਾ ਲੋਹਾ ਲਾ ਦੋ। ਉਹ ਦੇਖੋ, ਠੀਕ ਉਹਦੇ ਪਾਇਆ।
ਵਧੀਆ ਫੋਟੋ।
ਪਿੱਛੇ ਸਾਡੇ ਜਦੋਂ ਕੋਈ ਹੋ ਗਈ ਸੀ ਨਾ, ਜਿਹਨੂੰ ਬਿਮਾਰੀ ਹੋਈ ਸੀ ਕਈ ਥਾਵਾਂ ਤੇ, ਹਾਂਜੀ।
ਹੋ ਜਾਓ ਸਾਈਡ, ਸਾਈਡ।
ਦੇਖ ਲਿਓ।
ਲਖੇੜ ਦੇ ਵਿੱਚ ਚੰਗਰ ਦਾ ਇਲਾਕਾ, ਉੱਥੇ ਕਹਿੰਦੇ ਜੀ ਕਦੀ ਕੋਈ ਨਾਮ ਨਹੀਂ ਜਾਂਦਾ, ਉੱਥੇ ਅਸੀਂ ਸਕੂਲ ਬਣਾ ਰਹੇ ਹਾਂ ਜੀ। ਉਹਦਾ ਉਦਘਾਟਨ ਨਵੰਬਰ ਦੇ ਵਿੱਚ ਹੋਊਗਾ। ਤੁਸੀਂ ਉਹ ਸਕੂਲ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਉਹ ਸਕੂਲ ਇੱਥੋਂ ਦੇਖਣ ਜਾਇਆ ਕਰੋਗੇ, ਇੰਨਾ ਸ਼ਾਨਦਾਰ ਇੱਕ primary school, School of Happiness, ਪਹਿਲਾ ਸਕੂਲ ਜਿਹੜਾ ਪੰਜਾਬ ਦਾ ਸਕੂਲ ਆਫ ਹੈਪੀਨੈਸ ਬਣਨ ਜਾ ਰਿਹਾ, ਉਹ ਆਪਣੇ ਹਲਕੇ 'ਚ ਬਣਨ ਜਾ ਰਿਹਾ। ਬਹੁਤ ਹੀ ਨੈਕਸਟ ਲੈਵਲ, 3 ਕਰੋੜ ਦੀ ਲਾਗਤ ਨਾਲ ਪ੍ਰਾਇਮਰੀ ਸਕੂਲ ਬਣ ਰਿਹਾ। ਹੋਰ ਬਹੁਤ ਸਾਰੇ ਜਿਹੜੇ ਕੰਮ ਹੈ, ਸਭ ਤਾਂ ਮੁਮਕਿਨ ਹੋ ਪਾ ਰਿਹਾ ਕਿ ਤੁਸੀਂ ਇਸ ਮੁਕਾਮ ਤੱਕ ਪਹੁੰਚਾਇਆ। ਤੇ ਮੇਰੀ ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਬਹੁਤ ਕੁਝ ਬਖਸ਼ਿਆ ਆਪਣੇ ਪੁੱਤ, ਆਪਣੇ ਭਰਾ ਨੂੰ, ਤੇ ਐਸੀ ਰਹਿਮਤ ਹੈ ਆਪ ਸਭ ਦੀ, ਐਸੀ ਤੁਹਾਡੇ ਸਭ ਦਾ ਸਾਥ ਹੈ ਕਿ ਹਰ ਪਲ, ਹਰ ਵਕਤ ਜਿਹੜੀ ਹੈ ਅਸੀਂ ਪੰਜਾਬ ਦੇ ਲਈ ਤੇ ਆਪਣੇ ਇਲਾਕੇ ਲਈ ਕੰਮ ਕਰਨ ਲਈ ਖੂਬ ਤਰੱਕੀ ਹੋ ਰਹੀ ਹੈ। ਸਭ ਆਪ ਦੀ ਰਹਿਮਤ ਹੈ, ਮੇਰੀ ਮਾਵਾਂ, ਮੇਰੀਆਂ ਭੈਣਾਂ, ਆਪ ਸਭ ਦੀ ਜਿਹੜੀ ਹੈ ਦੁਆਵਾਂ ਹੈ, ਆਪ ਸਭ ਦਾ ਸਾਡੇ ਸਾਰੇ ਆਮ ਆਦਮੀ ਪਾਰਟੀ ਦੀ ਸਾਰੇ ਸਾਥੀ, ਸਾਰੀ ਟੀਮ ਆਈ ਹੈ, ਬਹੁਤ ਮਿਹਨਤ ਕਰਦੇ, ਬਹੁਤ ਸਾਰੇ ਮਸਲੇ, ਕਿਉਂਕਿ ਮੇਰੇ ਕੋਲ ਮਹਿਕਮੇ ਹੋਣ ਕਰਕੇ ਜਾਂ ਫਿਰ ਕਈ ਵਾਰੀ ਹਰਿਆਣੇ ਜਾਂ ਕਿਤੇ ਹੋਰ ਡਿਊਟੀ ਲੱਗ, ਬਹੁਤ ਸਾਰੇ ਮਸਲੇ, ਸਾਰੇ ਲੋਕ, ਚਾਹੇ ਭੋਲਾ ਵੀਰੇ ਹੋਵੇ, ਡਾਕਟਰ ਸਾਹਿਬ ਹੋਣ, ਇਹ ਹਰ ਵੇਲੇ ਇਹ ਵੀ ਹਾਜ਼ਰ ਰਹਿੰਦੇ ਨੇ। ਤੇ ਇੱਦਾਂ ਹੀ ਸਾਡੀ ਇੱਥੋਂ ਦੀ ਸਾਰੀ ਨੌਜਵਾਨ ਟੀਮ ਹੈ, ਬਹੁਤ ਵਧੀਆ ਮੁੰਡੇ, ਦਿਲਜੀਤ ਹੋਣੀ, ਸੁਮਿਤ ਹੋਣੀ, ਰਿੰਕੂ ਹੋਣੀ, ਸਾਡੇ ਓਲੰਪੀਅਨ ਸਾਹਿਬ, ਸਾਰੀ ਜਿਹੜੀ ਸਾਡੀ ਟੀਮ ਹੈ ਇੱਥੇ ਦੀ ਬਹੁਤ ਹੀ ਕਾਬਲ ਹੈ। ਇਹਨਾਂ ਕਰਕੇ ਹਾਂ ਮੈਂ ਤੇ ਹਰ ਵੇਲੇ ਇਹ ਤਤਪਰ ਰਹਿੰਦੇ ਆਪਣੇ ਪਿੰਡਾਂ ਦੇ ਕੰਮਾਂ ਦੇ ਲਈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਐਂਡ ਦੇ ਵਿੱਚ ਤੁਸੀਂ ਬਿਲਕੁਲ ਠੀਕ ਕਿਹਾ ਸਰ, ਮੈਂ ਇੱਕ ਦਿਨ ਅਚਨਚੇਤ ਇਸ ਸਕੂਲ ਦੇ ਵਿੱਚ ਆਇਆ, ਜਦੋਂ ਬਤੌਰ ਹੁਣ ਇੰਨਾ, ਅੱਜ ਤੋਂ ਪਹਿਲਾਂ ਤਾਂ ਕਦੀ ਕੋਈ ਸਿੱਖਿਆ ਮੰਤਰੀ ਜਾਂਦਾ ਹੀ ਨਹੀਂ ਸੀ ਸਕੂਲਾਂ 'ਚ। ਕਦੀ ਕਿਤੇ ਸਕੂਲ 'ਚ, ਵੱਡੇ ਸਕੂਲ 'ਚ ਕੋਈ ਫੰਕਸ਼ਨ ਰੱਖਤਾ ਤਾਂ ਚਲੇ ਗਏ, ਵਰਨਾ ਵੈਸੇ ਅਚਨਚੇਤ ਚੈਕਿੰਗ। ਮੈਂ ਹੁਣ ਤੱਕ 1000 ਤੋਂ ਵੱਧ ਸਕੂਲਾਂ 'ਚ ਜਾ ਚੁੱਕਿਆ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ, ਟੀਚਰ ਨੂੰ ਵੀ ਨਹੀਂ ਪਤਾ ਹੁੰਦਾ ਆਉਣਗੇ। ਉਹਦੇ ਨਾਲ ਤੁਹਾਨੂੰ ਹੁਣ ਇੰਨਾ ਕੁ ਤਜਰਬਾ ਹੋ ਗਿਆ ਕਿ ਤੁਹਾਨੂੰ ਸਕੂਲ ਦੇ ਵਿੱਚ ਵੜ ਕੇ 10-15 ਮਿੰਟ 'ਚ ਪਤਾ ਲੱਗ ਜਾਂਦਾ ਤੇ ਉਸ ਸਕੂਲ ਦਾ ਸਟਾਫ ਕਿੱਦਾਂ ਦਾ। ਬਾਕੀ ਜਿਹੜੇ ਤੁਸੀਂ ਆਪਣੇ ਅਵਾਰਡ ਦੱਸੇ ਕਿ ਸਾਡੇ, ਉਹ ਤੁਹਾਨੂੰ ਪਤਾ ਲੱਗ ਜਾਂਦਾ ਹੈ। ਉਹਦਾ ਇੱਕੋ ਹੀ ਸੌਖਾ ਜਿਹਾ ਢੰਗ ਹੈ, ਉਸ ਸਕੂਲ ਦੇ ਜਿਹੜੇ ਬੱਚੇ ਉੱਥੇ ਪੜ੍ਹਦੇ ਨੇ, ਉਹਨਾਂ ਦੇ ਚਿਹਰੇ ਦੱਸ ਦਿੰਦੇ ਆ ਕਿ ਸਕੂਲ ਦਾ ਸਟਾਫ ਕਿੱਦਾਂ ਦਾ। ਤੇ ਵਾਕਈ ਸਕੂਲ ਦਾ ਜਿਹੜਾ ਸਾਰਾ ਸਟਾਫ ਹੈ, ਉਹ ਕਾਬਿਲੇ ਤਾਰੀਫ ਹੈ। ਤੁਸੀਂ ਸਭ ਬਹੁਤ ਬਹੁਤ ਖੁਸ਼ਕਿਸਮਤ ਹੋ ਕਿ ਪਰਮਾਤਮਾ ਨੇ ਤੁਹਾਨੂੰ ਇੰਨਾ ਪਾਵਨ ਪਵਿੱਤਰ ਕਿੱਤਾ ਦਿੱਤਾ। ਅਧਿਆਪਕ ਤੋਂ ਵੱਡਾ ਜਿਹੜਾ ਕਿੱਤਾ ਹੈ, ਕਿਸੇ ਤੋਂ ਪਵਿੱਤਰ ਕਿੱਤਾ ਕੋਈ ਨਹੀਂ। ਤੁਸੀਂ ਬਹੁਤ ਖੁਸ਼ਕਿਸਮਤ ਹੋ ਤੇ ਇਸ ਗੱਲ ਲਈ ਤੁਹਾਨੂੰ ਮੁਬਾਰਕਬਾਦ। ਤੁਸੀਂ ਆਪਣੀ ਜ਼ਿੰਮੇਵਾਰੀ ਬਹੁਤ ਹੀ ਵਧੀਆ ਢੰਗ ਨਾਲ ਨਿਭਾ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਜੀ, ਅੱਜ ਸਾਡੇ ਇਲਾਕੇ ਦੇ ਨੰਗਲ ਸ਼ਹਿਰ ਦੇ ਪ੍ਰਾਚੀਨ ਜਲਫਾ ਮਾਤਾ ਮੰਦਿਰ ਦੇ ਵਿੱਚ, ਜਿੱਥੇ ਕਿ ਮੇਰੀ ਨਿੱਜੀ ਆਸਥਾ ਹੈ, ਤੇ ਉੱਥੇ ਆ ਕੇ ਮਹਾਮਾਈ ਦਾ, ਅੱਜ ਮੰਗਲਵਾਰ ਹੈ ਤੇ ਸ਼ੁਕਰਾਨਾ ਕਰਨ ਪਹੁੰਚੇ ਹਾਂ ਤੇ ਮਹਾਮਾਈ ਦੀ ਬਹੁਤ ਬਖਸ਼ਿਸ਼, ਆਪਣੇ ਬਹੁਤ ਕਿਰਪਾ ਆਪਣੇ ਪੁੱਤ ਤੇ ਹੈ ਤੇ ਹਮੇਸ਼ਾ ਹੀ ਹਰ ਘੜੀ ਮਹਾਮਾਈ ਦਾ ਆਸ਼ੀਰਵਾਦ ਸਿਰ ਦੇ ਉੱਤੇ ਹੈ। ਤੇ ਅੱਜ ਫਿਰ ਆਸ਼ੀਰਵਾਦ ਲੈਣ ਆਏ ਹਾਂ ਤਾਂ ਕਿ ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ, ਪੰਜਾਬ ਦੀ, ਜਿਹੜੇ ਵਿਭਾਗ ਮੇਰੇ ਕੋਲ ਹੈ, ਉਹਨਾਂ ਦੇ ਵਿੱਚ ਜਿਹੜਾ ਹੈ ਮਿਹਨਤ ਨਾਲ, ਇਮਾਨਦਾਰੀ ਨਾਲ ਕੰਮ ਕਰ ਸਕੇ ਤੇ ਜੋ ਆਵਾਮ ਨੂੰ, ਜੋ ਲੋਕਾਂ ਨੂੰ ਉਮੀਦਾਂ, ਉਸ ਤੇ ਖਰੇ ਉਤਰ ਸਕੇ।